ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਲੋਹੜੀ ਆ, ਪਰ ਵੀਡੀਓ ਪੈਣੀ ਕੱਲ੍ਹ ਨੂੰ। ਬਹੁਤ ਬਹੁਤ ਮੁਬਾਰਕਾਂ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਭ ਨੂੰ ਲੋਹੜੀਆਂ ਪਾਉਣ ਦਾ ਮੌਕਾ ਮਿਲੇ ਤੇ ਸਾਰੇ ਤੰਦਰੁਸਤ ਰਹਿਣ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਗੋਭੀ।
ਲੋਹੜੀ ਖੁਸ਼ੀਆਂ ਨਾਲ ਆਵੇ।
ਤੇ ਆਹ ਪ੍ਰੋਸੀਜਰ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਹੜੀ ਸਾਰਿਆਂ ਨੂੰ ਪਰਮਾਤਮਾ ਵਧੀਆ ਦਿਨ ਲਿਆਵੇ, ਖੁਸ਼ੀਆਂ ਦੇ ਭਰਿਆ ਲਿਆਵੇ।
ਤੇ ਖੁਸ਼ੀਆਂ ਭਰਾ ਲਿਆਵੇ ਤੇ ਸਭ ਪਰਿਵਾਰਾਂ ਨੂੰ, ਮੁੰਡੇ ਕੁੜੀਆਂ
ਕੁੜੀਆਂ ਇੱਕ ਬਰਾਬਰ ਹੀ ਆ,
ਸਭ ਨੂੰ ਦੇਣ। ਸਾਨੂੰ ਤਾਂ ਕੁੜੀਆਂ ਦੀ ਵੀ ਉਨੀ ਖੁਸ਼ੀ ਆ ਤੇ ਮੁੰਡਿਆਂ ਦੀ ਵੀ।
ਹਾਂ,
ਜੇ ਕੁੜੀਆਂ ਨਾ ਹੋਣ ਤੇ ਫਿਰ ਮੁੰਡੇ ਵਿਆਹ ਕਿੱਥੇ ਕਰਨਗੇ?
ਮੁੰਡੇ ਕਿੱਥੋਂ ਵਿਆਹ ਕਿੱਥੋਂ ਹੋਣੇ?
ਉਹੀ ਤਾਂ ਗੱਲ ਆ, ਉਹ ਵੀ ਜ਼ਰੂਰੀ ਆ ਭਾਈ। ਠੀਕ ਹੈ,
ਜੇ ਕੁੜੀਆਂ ਹੋਣ ਮੁੰਡੇ ਨਾ ਹੋਣ ਤਾਂ ਵੀ ਪੀੜ੍ਹੀ ਨਹੀਂ ਚੱਲਣੀ।
ਦੋਏ ਚੀਜ਼ਾਂ ਕੋਈ ਵੀ ਆ, ਪਰਮਾਤਮਾ ਸਭ ਨੂੰ ਸਾਰੀਆਂ ਚੀਜ਼ਾਂ ਦੇਵੇ।
ਮੁੰਡਾ ਵੀ ਜ਼ਰੂਰੀ ਆ, ਕੁੜੀ ਵੀ ਜ਼ਰੂਰੀ ਆ।
ਅਸੀਂ ਕਹਿ ਤਾਂ ਦਿੰਦੇ ਆ ਬਈ ਕੁੜੀਆਂ ਕੁੜੀਆਂ, ਪਰ ਕੁੜੀਆਂ ਆਪਣੀ ਜਗ੍ਹਾ ਠੀਕ ਆ, ਮੁੰਡੇ ਆਪਣੀ ਜਗ੍ਹਾ ਠੀਕ ਆ, ਠੀਕ ਹੈ ਨੀ।
ਚਾਹੀਦੀ।
ਅਸੀਂ ਸਿਰਫ ਸੋਚਦੇ ਹੀ ਆ ਵੀ ਹਾਂ ਵੀ ਮੁੰਡੇ ਹੋਵੇ, ਪਰ ਜਿੰਨਾ ਮੋਹ ਕੁੜੀਆਂ ਲੈਂਦੀਆਂ ਉਨੇ ਮੁੰਡੇ ਨਹੀਂ ਲੈਂਦੇ, ਠੀਕ ਨੀ। ਤੇ ਚਲੋ ਜੋ ਬਾਕੀ ਪਰਮਾਤਮਾ ਦੀ ਦਾਤ ਹੈ, ਬੰਦੇ ਦੇ ਬਸ ਕੋਈ ਵੀ ਹੈ ਨਹੀਂ, ਇਹ ਤਾਂ ਜੋ ਪਰਮਾਤਮਾ ਨੇ ਦੇਣਾ ਉਹਦਾ ਬਸ ਕਹਿਆ ਮੋੜ ਨਹੀਂ ਸਕਦਾ ਬੰਦਾ। ਪਰਮਾਤਮਾ ਜੋ ਵੀ ਚੀਜ਼ ਦੇਵੇ ਬਸ ਤੰਦਰੁਸਤੀ ਦੇਵੇ ਸਭ ਨੂੰ, ਠੀਕ ਹੈ ਨੀ, ਲੰਮੀਆਂ ਉਮਰਾਂ ਵਾਲੇ ਹੋਣ ਤੇ ਅੱਗੇ
ਪਰ ਏਦਾਂ ਆ, ਜਿਹੜਾ ਕੋਈ ਵੀ ਲੋਹੜੀ ਪਾਉਂਦਾ ਆ, ਜੇ ਮੁੰਡੇ ਦੀ ਲੋਹੜੀ ਪਾਉਣਾ ਚਾਹੁੰਦਾ ਤਾਂ ਕੁੜੀ ਦੀ ਵੀ ਪਾਉਣੀ ਚਾਹੀਦੀ।
ਕੁੜੀਆਂ ਦੇ ਵੀ ਜ਼ਰੂਰ ਪਾਵੇ। ਪਰ ਸੌਰੀ ਅਸੀਂ ਨਹੀਂ ਪਾ ਸਕੇ, ਠੀਕ ਹੈ, ਪਰ ਪਾਉਣੀਆਂ ਚਾਹੀਦੀਆਂ। ਅਸੀਂ ਅੱਗੇ ਆਪਣੇ ਪੋਤੇ ਤੇ ਪੋਤੀਆਂ ਦੀ ਜ਼ਰੂਰ ਲੋਹੜੀਆਂ ਪਾਵਾਂਗੇ, ਕੋਸ਼ਿਸ਼ ਪੂਰੀ ਸਾਡੀ ਰਹੂਗੀ ਵੀ ਪੋਤੀ ਹੋਵੇ ਜਾਂ ਪੋਤਾ ਹੋਵੇ, ਪਰ ਬਰਾਬਰ ਸਮਝਣਾ ਚਾਹੀਦਾ।
ਨਹੀਂ ਪਤਾ ਕਿ ਅਸੀਂ ਵੀ ਮੁੰਡੇ ਦੀ ਵੀ ਨਹੀਂ ਪਾਈ ਹੈ, ਨਹੀਂ ਹੈ ਨਹੀਂ, ਸਾਡੀ ਚ ਹਿੰਮਤ ਹੈ ਨਹੀਂ ਸੀ।
ਹਾਂ, ਤੇ ਜ਼ਰੂਰ ਪਾਉਣੀ ਚਾਹੀਦੀ, ਜਿੰਨੇ ਜ਼ਰੂਰੀ ਨਹੀਂ ਹੈਗੀ, ਜਿੰਨੀ ਕੁ ਆਪਣੀ ਜੇਬ ਆਪਣੀ ਦੇਖ ਕੇ ਉਸ ਹਿਸਾਬ ਨਾਲ ਚੱਲੋ, ਠੀਕ ਨੀ, ਆਪਣੇ ਹਿਸਾਬ ਨਾਲ।
ਜਿੰਨੀ ਕੁ ਮੁੰਡੇ ਦੀ ਖੁਸ਼ੀ ਕਰਨੀ ਚਾਹੀਦੀ ਹੈ, ਉਨੀ ਕੁ ਕੁੜੀ ਦੀ ਵੀ ਕਰਨੀ ਚਾਹੀਦੀ ਹੈ।
ਹਾਂ, ਉਨੀ ਕੁ ਕੁੜੀ ਦੀ ਵੀ ਉਹਨਾਂ ਨੂੰ ਪੁੱਛ ਕੇ ਦੇਖੋ ਕੁੜੀਆਂ ਦਾ ਕੀ ਆ ਮਤਲਬ, ਜਿਨ੍ਹਾਂ ਦੇ ਪਰਮਾਤਮਾ ਨੇ ਦਿੱਤਾ ਹੀ ਕੱਖ ਨਹੀਂ, ਉਹ ਵਿਚਾਰੇ ਕੁੜੀਆਂ ਨੂੰ ਵੀ ਤਰਸਦੇ ਆ ਵੀ ਪਰਮਾਤਮਾ ਸਾਨੂੰ ਕੁੜੀਆਂ ਹੀ ਦੇ ਦਿਓ, ਠੀਕ ਨੀ। ਇਹ ਆਪਣੀ ਸੋਚਣੀ ਆ ਸਿਰਫ ਵੀ ਸਾਨੂੰ ਕੁੜੀਆਂ, ਵੀ ਸਾਡੇ ਕੁੜੀਆਂ ਜਾਂ ਮੁੰਡਾ ਹੋਵੇ, ਠੀਕ ਨੀ।
ਅਸੀਂ ਵੀ ਪਹਿਲਾਂ ਤਰਸਦੇ ਦੋਹਤੀ ਕੁੜੀ ਵੱਲੋਂ ਤਰਸਦੇ ਸੀ, ਪਰ ਪਰਮਾਤਮਾ ਦੋਹਤੀ ਦੇ ਦੇ।
ਤੇ ਭਾਈ ਉਹੀ ਗੱਲ ਆ, ਸਾਡੇ ਆਪ ਗੁੜੀਆ ਦੇ 37-8 ਸਾਲੀ ਬਾਅਦ ਹੋ ਜਾਏਗਾ, ਕੋਈ ਵੀ ਹੋਵੇ ਜੀ ਆਵੇ, ਰਾਜੀ ਖੁਸ਼ੀ ਆਵੇ, ਤੰਦਰੁਸਤ ਹੋਵੇ,
ਅੱਜ ਗੋਭੀ ਤਾਂ
ਪਰਮਾਤਮਾ ਸਭ ਨੂੰ ਦੇਵੇ, ਤੰਦਰੁਸਤੀ ਬਖਸ਼ੇ। ਤੇ ਹੈ ਕਿ ਚਲੋ ਅੱਜ ਗੋਭੀ ਬਣਾਉਣੀ ਹੈ, ਲੋਹੜੀ ਵਾਲੇ ਦਿਨ ਕੋਈ ਸਾਗ ਬਣਾਉਂਦਾ, ਕੋਈ ਕੁਛ ਬਣਾਉਂਦਾ, ਅਸੀਂ ਗੋਭੀ ਬਣਾਉਣ ਲੱਗੇ ਹਾਂ। ਮੈਂ ਕਿਹਾ ਚੱਲ ਬੜੂ,
ਨਹੀਂ, ਸਾਗ ਵੀ ਪਿਆ ਬਣਿਆ।
ਤੇ ਅਸੀਂ ਕਿਹਾ ਗੋਭੀ ਨੂੰ ਤੜਕਾ ਲਾ ਦਿੰਦੇ ਹਾਂ। ਕੱਲ੍ਹ ਨੂੰ ਮਾਘੀ ਆ, ਮੈਨੂੰ ਲੱਗਦਾ ਮਾਘੀ ਦੇ ਸਾਗ ਸੂਗ ਖਾਂਦੇ ਹੁੰਦੇ, ਫਿਰ ਬਣਾਉਂਦੇ ਹੁੰਦੇ, ਪਰ ਸਾਗ ਤਾਂ ਬਥੇਰਾ ਇੱਥੇ ਮਿਲ ਜਾਂਦਾ, ਬਸ ਲਿਆਉਣ ਦੀ ਆ ਬਸ। ਆਪਾਂ ਤਾਂ ਹਰ ਹਫ਼ਤੇ ਤਕਰੀਬਨ ਸਾਡੀ ਖੁੱਲ੍ਹੀ ਮਾਰਕੀਟ ਲੱਗਦੀ ਆ ਇੱਥੇ ਵੀਰਵਾਰ ਦੀ ਵੀਰਵਾਰ, ਤੇ ਅਸੀਂ ਤਾਂ ਲੈ ਆਈਦਾ ਭਰਾਵਾ, ਬਣਾ ਲਈਦਾ। ਤੇ ਹੋਰ ਤੇ ਹੋਰ ਅਸੀਂ ਤਾਂ ਜ਼ਿਆਦਾ ਬਣਾ ਕੇ ਫਰਿੱਜਰ ਰੱਖ ਲਈਦਾ, ਕਿਉਂ ਇੱਥੇ ਕਿਹੜੀ ਲਾਈਟ ਜਾਂਦੀ ਆ, ਉਹ ਫਿਰ ਗਰਮੀਆਂ ਨੂੰ ਕੱਢੀਦਾ, ਗਰਮੀ ਨੂੰ ਕੱਢ ਕੇ ਫਿਰ ਆਰਾਮ ਨਾਲ ਮੱਕੀ ਦੀ ਰੋਟੀ, ਬਸ ਫਿਰ ਇੰਡੀਆ ਯਾਦ ਆ ਜਾਂਦਾ, ਬਹਿ ਜਾ ਬਹਿ ਜਾ ਪਰੌਣਿਆਂ ਹੋ ਜਾਂਦੀ ਫਿਰ। ਉਹ ਵਧੀਆ ਹੈ ਯਾਰ, 4 ਦਿਨ ਫਰੈਸ਼ ਤਾਂ ਹੁਣੇ ਮਿਲਣਾ।
ਨਹੀਂ ਬਣਿਆ ਹੁੰਦਾ, ਇੱਕ ਅੱਧੀ ਰੋਟੀ ਪਈ ਹੁੰਦੀ ਹੈ, ਚਾਹ ਨਾਲ ਸਵੇਰ ਨੂੰ ਖਾ ਲਈਦੀ ਹੈ ਸਾਗ ਨਾਲ।
ਲਾਹੌਰ ਅੱਗੇ ਜਿੱਦਾਂ ਹੁੰਦੇ ਸੀ ਪਹਿਲੀਆਂ, ਕਾਫੀ ਸਮਾਂ ਪਹਿਲੀ ਗੱਲ ਹੈ, ਜਿੱਦਾਂ ਸਵੇਰੇ ਸਵੇਰੇ ਬਚੀ ਰੋਟੀ ਸਵੇਰੇ ਸਵੇਰੇ ਖਾਣੀ ਮੱਕੀ ਦੀ, ਉੱਤੇ ਸਾਗ ਉੱਤੇ ਰੱਖ ਕੇ ਆਰਾਮ ਨਾਲ ਪੌੜੀਆਂ 'ਚ ਬਹਿ ਜਾਣਾ, ਨਾਲੇ ਚਾਹ ਦਾ ਗਲਾਸ ਲੈ ਲੈਣਾ, ਨਾਲ ਖਾਈ ਜਾਣੇ, ਬੜੀ ਸਵਾਦ ਲੱਗਦੀ ਆ। ਇਹ ਨਹੀਂ ਗੱਲ ਹੈਗੀ। ਪਰਦੇਸਾਂ ਵਿੱਚ ਆ ਕੇ ਤਾਂ ਹੋਰ ਵੀ ਬੰਦਾ ਕਹਿੰਦਾ ਭਾਈ ਅੰਨ ਨੂੰ ਖਰਾਬ ਨਹੀਂ ਕਰਨਾ, ਕਿਉਂਕਿ ਪਹਿਲਾਂ ਤਾਂ ਅਸੀਂ ਕਦਰ ਨਹੀਂ ਪਾਈ, ਨਿਆਣੀ ਬੁੱਧੀ 'ਚ ਸਾਨੂੰ ਇੰਨਾ ਪਤਾ ਨਹੀਂ ਸੀ ਹੈਗਾ, ਕਿਉਂਕਿ ਹੁਣ ਪਤਾ ਲੱਗਦਾ ਕਦਰ ਦਾ ਜਦ ਅਸੀਂ ਆਪ ਕਮਾਉਂਦੇ ਹਾਂ, ਫਿਰ ਪਤਾ ਲੱਗਦਾ ਵੀ ਅੰਨ ਕੀ ਚੀਜ਼ ਹੈ। ਅੰਨ ਦੀ ਖਾਤਰ ਅਸੀਂ ਧੱਕੇ ਖਾਂਦੇ ਹਾਂ। ਚਲੋ ਬਾਕੀ ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ, ਮਿਹਰ ਭਰਿਆ ਹੱਥ ਰੱਖੇ। ਸੌਰੀ।
ਸਾਰੇ ਦਿਨ ਵਿਹਾਰ ਵਧੀਆ ਵਧੀਆ ਆਉਣ ਸਾਰਿਆਂ ਦੇ।
ਹੋਰ ਬਸ ਚਾਲੂ ਹੋ ਗਿਆ ਹੁਣ, ਲੋਹੜੀ ਆ ਗਏ, ਫਿਰ ਗਾਹਾਂ
ਵਿਸਾਖੀ ਆਉਣੀ ਆ, ਹੋਲੀ ਆਉਣੀ ਆ।
ਲੋਹੜੀ, ਹੋਲਾ ਮਹੱਲਾ, ਹੋਲੀ, ਵਿਸਾਖੀ, ਬਸ ਤਾਂ ਚੱਲ ਪਿਆ ਤਿਉਹਾਰ। ਹੁਣ ਵਿਆਹ, ਸਿਆਲਾਂ ਦੇ ਵਿਆਹ ਵਾ ਹੁੰਦੇ ਆ। ਜਦ ਜਾਣੇ ਜਦ ਅਸੀਂ ਜਾਈਦਾ, ਜੁਲਾਈ ਮਹੀਨੇ ਛੁੱਟੀਆਂ ਹੁੰਦੀਆਂ, ਜਦ ਕੋਈ ਵਿਆਹ ਹੀ ਨਹੀਂ ਆਉਂਦਾ।
ਇੰਡੀਆ
ਗਰਮੀ 'ਚ ਕਿਹੜਾ ਕਰਦਾ ਬੰਦਾ।
ਸਾਡੇ ਹੋ ਗਏ,
ਅਸੀਂ ਤਰਸਦੇ ਰਹੇ ਜੀ, ਤਾਂ ਸਾਡੇ ਹੋ ਗਏ ਪਹਿਲਾਂ ਗਰੀਬੀ ਦਾ ਹੋਵੇ ਭਰਾਵਾ। ਤੇ ਅਸੀਂ ਸੋਚੀਦਾ ਵੀ ਚਲੋ ਵਿਆਹ ਆਵੇ ਯਾਰ, ਸ਼ੁਗਲ ਮੇਲਾ ਹੁੰਦਾ, ਕੋਈ ਰਿਸ਼ਤੇਦਾਰ ਇਕੱਠੇ ਹੁੰਦੇ ਆ, ਪਰ ਨਹੀਂ ਆਉਂਦਾ ਵਿਆਹ, ਕਰੇ ਕੀ ਬੰਦਾ। ਚਲੋ ਜਿੱਦਾਂ ਜਿੱਦਾਂ ਦਾ ਟਾਈਮ ਭਾਈ ਕੱਟੀ ਜਾਂਦਾ ਸਾਰੇ ਇੱਕ ਇਨਸਾਨ, ਘੁੰਮ ਫਿਰ ਕੇ ਆ ਜੀਦਾ ਫਿਰ ਇੰਡੀਆ ਆਪਾਂ, ਹੋਰ ਕੀ ਕਰੀਏ।
ਸਾਡੇ ਹੋ ਗਏ।
ਪਿਛਲੀ ਵਾਰੀ ਹਜ਼ੂਰ ਸਾਹਿਬ ਚੱਲ ਗਏ ਸੀ, ਇੱਧਰ ਹਫ਼ਤਾ ਸਾਡਾ ਲੱਗ ਗਿਆ, ਘੁੰਮਦੇ ਰਹੇ। ਤੇ ਹਫ਼ਤਾ ਕੁ ਅਸੀਂ ਇੱਧਰ ਚੱਲ ਗਏ, ਮਾਤਾ ਸਾਰਿਆਂ ਦੇ ਮਲੋਟ ਗੰਜ ਇੱਧਰ ਘੁੰਮਦੇ ਰਹੇ, ਵੀਡੀਓ ਪਾਈਆਂ ਅਸੀਂ।
ਤੇ ਬਸ ਇੱਥੇ ਘੁੰਮ ਫਿਰ ਕੇ ਆ ਜਾਈਦਾ ਨਿਆਣਿਆਂ ਨਾਲ, ਹੋਰ ਕੀ ਕਰਨਾ। ਇੰਡੀਆ ਦਾ ਚਾਅ ਤਾਂ 2-3 ਮਹੀਨੇ ਪਹਿਲੇ ਹੁੰਦਾ ਸਾਨੂੰ ਵੀ ਅਸੀਂ ਘੁੰਮ ਕੇ ਆਈਏ ਬਈ ਇੰਡੀਆ। ਉਹ ਤਾਂ ਛੁੱਟੀ ਦਾ ਵੀ ਨਹੀਂ ਪਤਾ ਲੱਗਦਾ ਭਰਾਵੋ, ਇੱਕ ਮਹੀਨਾ ਜਾਈਦਾ, ਮਹੀਨੇ ਦਾ ਪਤਾ ਨਹੀਂ ਲੱਗਦਾ। 4 ਦਿਨ ਦਾ 3 ਦਿਨ ਬਾਟੇ ਸਾਡੇ ਲੱਗ ਜਾਂਦੇ ਇੱਥੋਂ। ਪਹਿਲਾਂ ਫਲਾਈਟ ਦਿੱਲੀ ਦੀ ਲਓ, ਚਲੋ ਜੀ ਦਿੱਲੀ ਤੋਂ ਫੇਰ 6-7 ਘੰਟੇ ਲੱਗਦੇ ਉੱਥੇ ਘਰ ਨੂੰ ਜਾਣ ਲਈ।
ਸਾਰਿਆਂ ਦੇ ਲੱਗਦੇ।
ਉਹੀ ਆ, ਲਾਗੇ ਫਲੈਟਾਂ ਹੋਣ ਜਿੱਦਾਂ ਅੰਮ੍ਰਿਤਸਰ ਆ, ਉਹਦਾ ਫਾਇਦਾ ਆ। ਫਾਇਦਾ ਉਹ ਘੰਟਾ 2 ਘੰਟਾ ਲਾ ਕੇ ਆਪਣੇ ਸ਼ਹਿਰ ਜਾਂ ਪਿੰਡ 'ਚ ਪਹੁੰਚ ਜਾਂਦਾ ਬੰਦਾ। ਦਿੱਲੀ ਦੀ ਬਾੜ ਬਹੁਤ ਦੂਰ ਹੈ ਯਾਰ। ਗੋਭੀ ਬਣਾਵੇ ਖੜਮੀ ਜਿਹੀ ਯਾਰ ਨਾ,
ਕੜਮੀ ਬਣਾ ਲੈਂਦੇ, ਮੁੰਡਾ ਨਹੀਂ ਖਾਂਦਾ ਭਾਜੀ ਕਿਤੇ, ਉਦਾਂ ਵੀ ਨਹੀਂ ਖਾਂਦਾ।
ਨਿਆਣੇ ਅੱਜ ਕੱਲ੍ਹ ਇੱਦਾਂ ਹੀ ਆ, ਕਿਤੇ ਵੀ ਚੱਲ ਜਾਓ, ਇੰਡੀਆ ਚੱਲ ਜਾਓ, ਇੱਥੇ
ਹੁਣ ਤਾਂ ਉਦਾਂ ਘੱਟ ਲੋਹੜੀ ਮੰਗਦੇ ਆ, ਸਾਡੇ ਵਾਰੀ ਤਾਂ ਮੰਗਦੇ ਬਹੁਤ ਸੀ।
ਥੋੜ੍ਹੀ। ਅਸੀਂ ਤਾਂ ਪਹਿਲੇ ਮਹੀਨਾ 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 ਪਹਿਲੇ ਅਸੀਂ ਦੇ ਲਾ ਲੋਹੜੀ ਮੰਗਦੇ ਹੁੰਦੇ, ਝੋਲਾ ਜਿਹਾ ਚੱਕ ਲੈਂਦੇ ਸੀ।
ਨਹੀਂ, ਅਸੀਂ ਤਾਂ ਦੋ ਤਿੰਨ ਕੁ, ਅਸੀਂ ਤਾਂ ਦੋ ਕੁ ਦਿਨ ਪਹਿਲਾਂ ਮੰਗੀ ਦੀ, ਇੱਕ ਦਿਨ।
ਤੇ ਸਾਡੇ ਵਾਰੀ ਹੁੰਦਾ ਵੀ ਕੀ ਸੀ, ਮੱਕੀ ਦੇ ਦਾਣਿਆਂ ਵਾਲਿਓ ਗੁੜ ਦੀ ਪਹੀ ਦੇ ਕੇ ਤੋਰ ਦਿੰਦੇ ਸੀ ਸਾਨੂੰ, ਜਾਂ 10 ਪੈਸੇ ਜਾਂ 20 ਪੈਸੇ। ਇਹ ਮੈਂ ਤਾਂ ਸੰਨ 90 ਤੋਂ ਪਹਿਲੀਆਂ ਗੱਲਾਂ ਇਹ, ਜਦ ਦਿੰਦੇ ਵਿਦੇ ਸੀ ਰੁਪਈਏ 2 ਰੁਪਈਏ ਕੋ ਬਣ ਜਾਂਦੇ ਸੀ, ਬਾਹਰ ਟੱਪ ਦੇ ਘਰਾਂ ਨੂੰ ਆ ਜਾਂਦਾ ਸੀ।
ਲੈ ਉਹ 2 ਰੁਪਈਏ ਵੀ ਪਤਾ।
ਪਰ ਉਹਦੀ ਕੀਮਤ ਸੀ ਭਾਈ। ਹੁਣ ਤਾਂ ਨਿਆਣੇ ਕੋਲ 100-100, ਹਜ਼ਾਰ ਹਜ਼ਾਰ ਰੁਪਈਏ ਹੁੰਦੇ ਆ ਤਾਂ ਵੀ, ਕਿਉਂਕਿ ਮਹਿੰਗਾਈ ਜ਼ਿਆਦੇ ਆ, ਆਉਂਦਾ ਕੱਖ ਨਹੀਂ। ਮਹਿੰਗਾਈ ਪੂਰੇ ਵਰਲਡ 'ਚ ਹੀ, ਇਹ ਨਹੀਂ ਹੈਗੀ ਵੀ ਇੰਡੀਆ ਹੀ ਇਕੱਲੀ ਆ, ਪੂਰੇ ਵਰਲਡ 'ਚ ਹੀ ਮਹਿੰਗਾਈ ਆ।
ਹੁਣ ਮੰਗਦੇ ਆ ਨਿਆਣੇ ਬਹੁਤ ਘੱਟ ਦਿਨੇ ਦਿਨ, ਅੱਗੇ ਤਾਂ 10 11 ਵੱਜ ਜਾਂਦੇ ਸੀ ਰਾਤ ਦੇ।
ਅੱਗੇ ਇੱਦਾਂ ਸੀ ਕਿ ਸਮੇਂ ਚੰਗੇ ਸੀ, ਸਮੇਂ ਚੰਗੇ ਸੀ ਤਾਂ ਕੋਈ ਡਰ ਡੁੱਪਾ ਹੈ ਨਹੀਂ ਸੀ ਯਾਰ।
ਹਮ। ਹੁਣ ਤਾਂ
ਰਾਤ ਨੂੰ ਸਾਨੂੰ ਆਪ ਪਤਾ ਵੀ ਅਸੀਂ ਆਪ ਖੁਦ ਸਾਡੇ ਪਿੰਡ ਤੋਂ ਮੈਨੂੰ 2-2.5 ਕਿਲੋਮੀਟਰ ਦੂਰ ਹੋਣੇ ਆ, ਯਾਰ ਜੀ 'ਚ ਸਾਡੇ ਖੇਤ ਆ। ਰਾਤ ਨੂੰ ਰੌਣੀ ਕਰਦੇ ਸੀ, ਕੋਈ ਡਰ ਡੁੱਪਾ ਨਹੀਂ ਸੀ ਹੁੰਦਾ। ਮਾਤਾ ਸਾਡੀਆਂ ਰੋਟੀ ਦੇ ਕੇ ਉਹਨੇ 8-9 ਵਜੇ ਚੱਲ ਵਾਪਸ ਚੱਲ ਜਾਣਾ। ਆਲ ਦੁਆਲੇ ਕਾਨੇ ਹੁੰਦੇ ਸੀ, ਨਾ ਕੋਈ ਡਰ ਨਾ ਕੋਈ ਡੁੱਪਾ। ਤੇ ਰਾਤ ਨੂੰ ਸਾਡੇ ਚਾਚੇ ਹੋਣੀ ਨਾਲੇ ਕਮਾਦੀ ਨੂੰ ਪਾਣੀ ਲਾਈ ਜਾਣਾ, ਜਿਹੜੀ ਰੌਣੀ ਕਰਨ ਵਾਲਾ ਰੌਣੀ ਕਰ ਲੈਣੀ, ਨਾਲੇ ਵਿੱਚ ਦੇਸੀ ਦਾਰੂ ਕੱਢੀ ਜਾਣੀ ਆ। ਕੋਈ ਨਹੀਂ ਸੀ ਪੁੱਛਦਾ ਕਿਸੇ ਦਾ ਹੁੰਦਾ।
ਸਮੇਂ
ਇੱਦਾਂ ਵੀ ਹੁਣ ਸਮਾਂ ਜ਼ਿਆਦਾ, ਇੱਕ ਸਮੇਂ ਨੇ ਜ਼ਿਆਦਾ ਖਰਾਬ ਕਰ ਦਿੱਤਾ। 84 ਤੋਂ ਬਾਅਦ ਤਾਂ ਜ਼ਿਆਦਾ ਖਰਾਬ ਹੋ ਗਿਆ ਕੰਮ।
ਸਮੇਂ ਸਮੇਂ ਦਾ ਹਿਸਾਬ ਆ।
ਤਾਂ ਕੋਈ ਡਰ ਨਹੀਂ ਹੁੰਦਾ, ਭਾਵੇਂ ਅੱਧੀ ਰਾਤ ਨੂੰ ਬੰਦਾ ਤੁਰਿਆ ਚੱਲ ਜਾਂਦਾ।
ਆ ਵਿਆਹ ਸ਼ਾਦੀ ਨੂੰ ਅਸੀਂ ਫਗਵਾੜੇ ਦੇ ਲਾ ਸਮਾਨ ਲੈਣ ਜਾਂਦੇ ਸੀ, ਜਾਂ ਕੁੜੀਆਂ ਦਾ ਵਿਆਹ ਵੀ ਹੁੰਦੇ ਸੀ, ਤੇ ਚਾਚੇ ਨੇ ਰੇਹੜੀ ਜੋੜ ਲੈਣੀ ਆ, ਤੜਕੇ 3 ਵਜੇ ਤੁਰ ਪੈਣਾ ਤੇ ਚੜ੍ਹਦੇ 8-9 ਕੁ ਵਜੇ ਤੱਕ ਫਗਵਾੜੇ ਅਸੀਂ ਪਹੁੰਚ ਜਾਂਦੇ ਸੀ ਸਮਾਨ ਲੈਣ ਲਈ। ਪੇਟੀਆਂ ਪੋਟੀਆਂ ਉੱਥੋਂ ਲੈ ਕੇ ਆਉਂਦੇ ਹੁੰਦੇ ਸੀ। ਜਾਂ ਵੱਡਾ ਸ਼ਹਿਰ ਸਾਡੇ ਉਹ ਪੈਂਦਾ, ਸਾਡੇ ਪਿੰਡ ਤੋਂ 22 ਕਿਲੋਮੀਟਰ ਦੂਰ ਆ, ਦੇਖ ਲਓ ਉਹ। ਇੱਦਾਂ ਹੀ ਬਹੁਤ ਜ਼ਿਆਦਾ ਸਮਾਂ ਬਹੁਤ ਚੰਗਾ ਸੀ।
ਮਿਰਚ ਤੇਜ਼ ਪਾਵਾਂਗੇ ਕੰਪਨੀ
ਨਹੀਂ ਨਹੀਂ, ਹਿਸਾਬ ਜਿਹਾ ਇਹਦੀ ਮਿਰਚ ਠੀਕ ਆ ਭਰਾਵੋ। ਤੇ ਸਵੇਰ ਨੂੰ ਬੰਦਾ ਔਖਾ ਹੁੰਦਾ, ਇਹ ਮਿਰਚ ਦਾ ਕੋਈ ਲਾਲਚ ਨਹੀਂ। ਸਮਾਂ ਬਹੁਤ ਬਦਲ ਗਿਆ ਭਰਾਵਾ, ਕੋਈ ਦੁਨੀਆ ਵੀ ਬਦਲੀ ਹੋਈ ਜਾਂਦੀ, ਕੋਈ ਸਮਾਂ ਵੀ ਬਦਲੀ ਹੋਈ ਜਾਂਦਾ, ਜਿੱਦਾਂ ਜਿੱਦਾਂ ਦਾ ਬਸ ਆਈ ਜਾਂਦਾ ਸਮਾਂ। ਸਾਡੇ ਸਿਆਣੇ ਕਹਿੰਦੇ ਹੁੰਦੇ ਪਹਿਲਾਂ ਸਾਡੇ ਸਮੇਂ ਚੰਗੇ ਸੀ।
ਅਸੀਂ ਕਹਿੰਦੇ
ਅਸੀਂ ਕਹਿੰਦੇ ਵੀ ਜਿੰਨਾ ਕੁ ਅਸੀਂ ਪਹਿਲਾਂ ਦੇਖ ਲਿਆ ਉਹ ਬਹੁਤ ਵਧੀਆ ਸੀ। ਨਾ ਕੋਈ ਬਗਲ ਹੁੰਦਾ ਸੀ, ਨਾ ਕੋਈ ਵਾਸਤਾ। ਅੱਧੀ ਰਾਤ ਤੱਕ ਪਾਠਣੀਆਂ, ਬਾਂਦਰ ਕੀਲਾ ਖੇਲੀ ਜਾਣਾ ਇੱਦਾਂ ਦਾ। ਇੱਕ ਐਕਸਪ੍ਰੈਸ ਹੁੰਦੀ ਸੀ, ਪਤਾ ਨਹੀਂ ਕੀ ਕਹਿੰਦੇ, ਜਿਹੜੇ ਰਾਤ ਨੂੰ ਲੁੱਕ ਕੇ ਇੱਕ ਦੂਜੇ ਬਸ ਲੱਭਣੇ, ਉਹ ਖੇਲੀ ਜਾਣੇ ਬਸ। ਰੋਟੀ ਖਾ ਕੇ ਚੱਲ ਫੇਰ ਉੱਦੇ ਖੇਲ ਖੂਲ ਖੇਲਣ ਆਪਣਾ 11-12 ਵੱਜ ਜਾਂਦੇ ਸੀ।
ਮੈਂ ਆਪਾਂ ਗੋਲੇ ਬੜੇ ਖੇਲੇ,
ਉਹ ਇਸ ਟਾਈਮ ਸੀ ਉਹ।
ਬਾਂਟੇ ਬਾਂਟੇ ਆਹੋ, ਬਾਂਟੇ ਕਹਿੰਦੇ ਗੋਲੇ।
ਬਾਂਟੇ ਕਹਿੰਦੇ, ਕਈ ਗੋਲੇ ਕਹਿੰਦੇ ਆ, ਤਾਂ ਇਹ ਬਹੁਤ ਖੇਡਦੇ ਹੁੰਦੇ ਸੀ। ਚਲੋ ਭਾਈ ਕੀ ਕਰਨਾ, ਹੁਣ ਗੋਭੀ ਨੂੰ ਲਾਉਣੇ ਆ ਜਿਹੜਾ ਤੜਕਾ ਤੁੜਕਾ, ਠੀਕ ਨੀ।
ਹੋਰ
ਮੇਰੇ ਵੀਰ ਨੇ ਇੱਕ ਨੇ ਕਮੈਂਟ ਕੀਤਾ ਸੀ ਅੱਜ, ਕਹਿੰਦਾ ਭਾਜੀ ਆਪਣੀ ਸ਼ਕਲ ਵੀ ਦਿਖਾ ਲਓ। ਭਰਾਵਾ ਅਸੀਂ ਤਾਂ ਆਪ ਗੰਜੇ ਆ, ਸ਼ਕਲ ਕੀ ਦਿਖਾ ਲੈਣੀ ਆ। ਜਿਹਦੇ ਕੈਮਰੇ ਵਾਲਾ ਦੇਖੀ ਤਾਂ ਆਪਣੀ ਫੋਟੋ ਦੇਖੀ ਤਾਂ ਸਾਨੂੰ ਰੋਣਾ ਆ ਜਾਂਦਾ। ਪਰਮਾਤਮਾ ਨੇ ਵਾਲੇ ਖੋਲ੍ਹਿਆ ਯਾਰ, ਔਖਾ। ਵਾਲਾਂ ਦੀ ਟੌਰ ਹੁੰਦੀ ਯਾਰ, ਉਹੀ ਕੁਛ ਨਹੀਂ, ਬਾਹਰ ਆ ਕੇ ਝੜਦੇ ਬਹੁਤ ਆ ਯਾਰ, ਕਰੀਏ ਕੀ।
ਨਹੀਂ, ਪਹਿਲਾਂ ਤਾਂ ਬਹੁਤ ਸੀ ਤੁਹਾਡੇ, ਤੁਸੀਂ ਉਹ ਵਿੱਚੋਂ ਦੂਜਾ ਕਰਾਉਂਦੇ ਹੁੰਦੇ ਸੀ।
ਪਹਿਲਾਂ ਪਹਿਲਾਂ ਦੋ ਨਾਈ ਮੇਰੇ ਵਾਲ ਕੱਟਦਾ ਹੁੰਦਾ ਸੀ, ਕਿਉਂਕਿ ਇੱਕ ਫੜ ਕੇ ਰੱਖਦਾ ਸੀ, ਰੋਂਦਾ ਹੀ ਬਹੁਤ ਸੀ, ਹਨਾ।
ਨਹੀਂ ਜਦ
ਆਹ ਪਹਿਲਾਂ ਪਹਿਲਾਂ ਕਟਾਉਂਦੇ ਰਹੇ, ਹੁਣ ਆਹ ਤਾਂ ਰਨਵੇ ਜਿਹਾ ਬਣ ਗਿਆ ਹੁਣ।
ਵਿੱਚੋਂ ਵਿੱਚੋਂ ਕਟਾਉਂਦੇ ਆ। ਪਹਿਲਾਂ ਭਾਵੇਂ ਦੋ ਨਾ ਹੀ ਫੜਦੇ ਹੋਗੇ, ਮੇਰੀ ਹੁੰਦੀ ਤੇ ਤਾਂ ਤੁਸੀਂ ਵਿੱਚੋਂ ਕਢਾਉਂਦੇ ਹੁੰਦੇ ਸੀ।
ਯਾਰ ਇੱਥੇ ਤਾਂ ਪਤਾ ਨਹੀਂ ਕੁਛ ਹਵਾ ਹੀ ਇੱਦਾਂ ਦੀ ਆ, ਪਤਾ ਨਹੀਂ ਪਾਣੀ ਇੱਦਾਂ ਦਾ, ਤਕਰੀਬਨ ਬਹੁਤੇ ਹੀ ਗੰਜੇ ਆ। ਇਹ ਤਾਂ ਮੇਰੇ ਵੀਰਾਂ ਨੇ ਕਈਆਂ ਨੇ ਟੋਪੀਆਂ ਲਈਆਂ ਹੁੰਦੀਆਂ, ਇਹਨਾਂ ਤਾਂ ਥੱਲੇ ਤਾਂ ਬੰਬ ਬਣੇ ਹੁੰਦੇ ਆ ਕਈ, ਟੋਪੀ ਲਾ ਕੇ ਪਤਾ ਲੱਗਦਾ।
ਪਰ ਕੱਟਣ ਵਾਲੇ ਪੈਸੇ ਤਾਂ ਉਨੇ ਹੀ ਲੈਂਦੇ।
ਲੈ ਹੋਰ ਇੱਕ ਵਾਰ ਇੱਦਾਂ ਹੀ ਗਿਆ ਸੀ ਭਰਾਵਾ, ਮੈਂ ਤਾਂ ਇੱਕ ਮੁੰਡਾ ਯਾਰ ਦੋਸਤ ਸੀ, ਨਾਈ ਕੋਲ ਚੱਲ ਗਿਆ, ਇਟਾਲੀਅਨ ਨਾਈ ਸੀ। ਅਸੀਂ ਉਹਦੇ ਕੋਲ ਗਏ ਤਾਂ ਉਹਨੇ ਦੋ ਰੇਟ ਲਾਏ। ਪਹਿਲੀਆਂ ਗੱਲਾਂ ਮੈਨੂੰ ਆ ਇਹ ਹੋਣੀਆਂ ਗੱਲ 2005 ਕੁ ਦੀ, 6 ਦੀ। ਜਦੋਂ ਗਏ ਅਸੀਂ ਉਹਨੂੰ ਪੁੱਛਿਆ, ਬਾਹਰ ਕਟਾ ਕਟੂ ਕੇ ਅਸੀਂ ਕਿਹਾ ਵੀ ਭਾਈ ਆਹ ਦੋ ਰੇਟ ਲਾਏ ਵਾ, 5 ਰੁਪਈਏ ਵੀ 7 ਰੁਪਈਏ ਵੀ ਆ। ਤਾਂ ਉਹ ਆਪ ਗੰਜਾ, ਕਹਿੰਦਾ 5 ਰੁਪਏ ਮੇਰੇ ਵਰਗੇ ਦੇ, ਨਾਲੇ ਹੱਥ ਮਾਰਿਆ, ਕਹਿੰਦਾ 5 ਰੁਪਏ ਮੇਰੇ ਵਰਗੇ ਦੇ, 7 ਰੁਪਏ ਤੁਹਾਡੇ ਆ। ਅਸੀਂ ਹੱਸ ਹੱਸ ਕੇ ਢੇਰੀ ਹੋ ਗਏ। ਠੀਕ ਹੈ, ਇਹ ਕੰਮ ਠੀਕ ਆ ਭਾਈ। ਰੇਟ ਤਾਂ ਭਾਈ ਉਹੀ ਆ। ਇੱਥੇ ਤਾਂ ਪਾਣੀ ਇਦਾਂ ਦਾ ਕਰੇ ਕੀ ਬੰਦਾ ਯਾਰ। ਇੱਕ ਪਤਾ ਕੀ ਹੈ, ਇੱਥੇ ਲਗਾਰਜੀ ਵੀ ਕਰਜੀ ਦਿੱਤੇ, ਤੂੜ ਘੱਟ ਲਾਈ ਦੇ ਸਿਰਾਂ ਨੂੰ, ਬਸ ਇਹ ਵੀ ਕੰਮ ਹੋ ਜਾਂਦਾ। ਚਲੋ ਬਾਕੀ ਇਹ ਘਰ ਦੀ ਖੇਤੀ ਯਾਰ, ਇਹਨੂੰ ਕਿਹੜਾ ਅੰਗੂਰ ਲੱਗਣੇ ਆ। ਨਾਲੇ ਹੁਣ ਜਿਹੜਾ ਕੰਮ ਹੋਣਾ ਸੀ ਹੋ ਗਿਆ।
ਪਰ ਪੈਸੇ ਪਰ ਸਿੱਖ ਵੀ ਵਧੀਆ ਲੱਗਦਾ ਹੁੰਦਾ।
ਹੁਣ ਬਾਲਾਂ ਤੋਂ ਕੀ ਲੈਣਾ? ਹੁਣ ਉਦਾਂ ਯਾਰ ਕੀ ਕਰੀਏ, ਹੁਣ ਤਾਂ ਘੋਲਾਂ ਦੀ ਆ ਆਪਾਂ, ਬਾਕੀ ਆਪਣੀ ਨੇਚਰ ਹੋਣੀ ਚਾਹੀਦੀ ਯਾਰ, ਠੀਕ ਹੈ ਨੀ? ਪਰਮਾਤਮਾ ਇੱਕ ਆ, ਮੰਨਣ ਦੇ ਰਸਤੇ ਵੱਖਰੇ ਵੱਖਰੇ ਆ। ਜ਼ਰੂਰ ਪਰਮਾਤਮਾ ਨੂੰ ਮੰਨੋ, ਠੀਕ ਆ, ਕੋਈ ਕਿਸੇ ਬਹਾਨੇ ਵੀ ਕਿਸੇ ਰਸਤੇ ਵੀ ਮੰਗੋ, ਮੰਨੋ, ਮੰਨੋ ਜ਼ਰੂਰ ਭਾਈ।
ਆਲੂ ਵੀ ਸਬਜ਼ੀ ਚ ਮੈਂ ਆਟਾ ਗੁੰਨੂ।
ਪਰਮਾਤਮਾ ਦਾ ਦਿੱਤਾ ਲਿਆ ਬਸ ਖਾ ਰਹੇ ਹਾਂ ਅਸੀਂ। ਪਾ ਦਈਏ ਹੁਣ, ਪਾ ਦਈਏ।
ਪਾ ਦੋ।
ਚਲੋ। ਮੈਸ ਕਿਹੜੀ ਹੁੰਦੀ ਹੈ ਇਹ?
ਨੀਲੀ ਗੋਭੀ।
ਹੂੰ, ਬਾਹਰ ਵੀ ਡਿੱਗਣ ਦਾ ਡਰ ਲੱਗਦਾ, ਚੁੱਲ੍ਹਾ ਲਿਬੜਦਾ ਸੀ।
ਫਿਰ ਤੁਸੀਂ ਮੋਟੇ ਮੋਟੇ ਕਹਿੰਦੇ ਆ ਨਾ ਫੁੱਲ।
ਇਹ ਮੋਟੇ ਨਹੀਂ ਮੈਂ ਕਿਹਾ, ਉੱਦਾਂ ਮੈਂ ਕਿਹਾ ਥੋੜੇ ਕੱਚੀ ਕੱਚੀ ਰੱਖੋ। ਮੈਂ ਉਹ ਗਿਆ ਸੀ।
ਫਿਰ ਕਈ ਐਨ ਖੁਰ ਜਾਂਦੀ ਹੈ ਗੋਭੀ, ਗੋਭੀ ਦਾ ਵੀ ਅੰਤਰ ਵਾ।
ਪਰ ਜੋ ਚੀਜ਼ ਆਪਣੇ ਘਰ ਦੀ ਬੀਜੀ ਉਹਦੇ ਵਰਗਾ ਨਜ਼ਾਰਾ ਨਹੀਂ ਹੈਗਾ, ਭਾਵੇਂ ਥੋੜ੍ਹੀ ਹੋਵੇ ਚੀਜ਼, ਉਹਦਾ ਸਵਾਦ ਹੀ ਵੱਖਰਾ ਹੈ ਯਾਰ। ਲਿਆਂਦਾ ਹਰ ਇੱਕ ਇਨਸਾਨ, ਠੀਕ ਆ, ਬਹੁਤੇ ਜਣੇ ਲਿਆਂਦੇ। ਹੁਣ ਇੱਥੇ ਤਾਂ ਸਾਰੀ ਚੀਜ਼ ਮੁੱਲ ਦੀ, ਇੱਥੇ ਕਿਹੜਾ ਸਾਡੇ ਆਪਣੇ ਖੇਤ ਆ, ਤੇ ਉਹ ਚੀਜ਼ ਨਹੀਂ ਬਣਦੀ, ਹੁਣ ਖਾਣੀ ਪੈਂਦੀ ਹੈ, ਕਰੇ ਕੀ ਬੰਦਾ। ਵੀ ਭਾਈ ਆ ਤਾਂ ਚੋਟੀ ਜਿਹੀ ਵੱਜ ਗਈ, ਇਹਨੂੰ ਸਾਂਭੋ ਭਾਈ। ਇੱਕ ਵਾਰ ਹਿਲਾ ਕੇ ਖਲਾਰਾ ਜਿਹਾ ਦੇ ਦੇ ਇਹਨੂੰ। ਆ ਲਓ ਤਾਂ ਚੋਟੀ ਜਿਹੀ ਵੱਜ ਗਈ ਇੱਥੇ।
ਪਤਾ।
ਦੇਖ ਲਓ ਹਲਦੀ ਵੀ ਕੀ ਚੀਜ਼ ਹੈ, ਜਦੇ ਰੰਗ ਬਸ ਮਾੜੀ ਜਿਹੀ ਪਾਓ ਤੇ ਰੰਗ ਦੇ ਦਿੰਦੀ ਏਦਾਂ।
ਬਰਤਨ ਖੁੱਲ੍ਹਾ ਚਾਹੀਦਾ ਸੀ, ਤਾਂ ਬਾਅਦ ਚ ਮਰ ਕੇ ਇੰਨੀ ਕੁ ਹੋ ਜਾਣੀ ਹੈ।
ਇਹ ਪਤੀਲੇ 'ਚ ਨਹੀਂ। ਮੁੰਡੇ ਨੇ ਕਹਿਣਾ ਵਧੀਆ ਜ਼ਿਆਦੇ ਹੋ ਗਈ ਪਤੀਲੇ 'ਚ, ਤੁਸੀਂ ਕਹਿਣਾ ਡੱਕਰੇ ਨਹੀਂ ਰਹੇ।
ਓਏ ਫਿੱਸੇ ਜਾਂਦੀ ਭਰਾਵਾ, ਜਿੰਨੀ ਮਰਜ਼ੀ ਕਰ ਲਓ, ਕਿਸੇ ਵੇਲੇ ਆ ਫੜਮੀ ਰਹਿ ਜਾਵੇ, ਨਹੀਂ ਤਾਂ ਕੋਸ਼ਿਸ਼ ਕਰਦੇ ਕਰਦੇ ਬਸ ਸਾਗ ਜਿਹਾ ਹੀ ਬਣ ਜਾਂਦਾ ਇਹਦਾ ਵੀ।
ਚੱਲ ਹੋ ਜਾਣਾ।
ਉਹਨਾਂ ਦੀ ਗੋਭੀ ਢੱਕ ਦਿੱਤੀ ਕਿ ਥੱਲੇ ਨੂੰ ਬਹਿ ਜਾਵੇ ਥੋੜ੍ਹੀ ਜਿਹੀ, ਇਹ ਤਾਂ ਫਰਾਈ ਪੈਨ ਤੋਂ ਵੀ ਬਾਹਰ ਆਈ ਹੋਈ ਸੀ ਭਰਾਵੋ। ਚਲੋ ਦਿਖਾ ਦਿੰਦੇ ਤੁਹਾਨੂੰ ਜਦ ਬਣ ਜੂਗੀ। ਓਕੇ।
ਲਓ ਜੀ, ਹੁਣ ਸਬਜ਼ੀ ਹੋ ਚੱਲੀ ਤਿਆਰ। ਢਕੀ ਉਹ ਪਾਣੀ ਛੱਡ ਦਿੰਦੀ ਹੈ ਪਹਿਲੇ ਹੀ, ਜਦ ਜਦ ਢਕੇ 2-4 ਮਿੰਟ, ਉਸ ਤੋਂ ਬਾਅਦ ਚ ਨਾ ਢਕੇ, ਉਸ ਤੋਂ ਬਾਅਦ ਚ ਅੱਧੇ ਪਕਾਵੇ, ਇਹ ਅੱਡੇ ਡੱਕਰੇ ਰਹਿੰਦੇ। ਹੁਣ ਪਾ ਦੇਣਾ ਕੁੱਟਿਆ ਮਸਾਲਾ, ਧਨੀਆ ਪਾਊਡਰ। ਇਹਨੇ ਏਦਾਂ ਕਰ ਕਰਕੇ ਲਗਾ ਦੇਵੇ। ਇਹਨੇ ਏਦਾਂ ਲਹਾ ਦੇਵੇ ਇਹਨੂੰ ਚੰਗੀ ਤਰ੍ਹਾਂ। ਆਹ ਹੁਣ ਧਨੀਆ ਪਾ ਦੇਣਾ।
ਚਲੋ, ਗੋਭੀ ਹੋ ਗਈ ਸਾਡੀ ਤਿਆਰ। ਮਿਲਦੇ ਹਾਂ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣਾ ਆਪਣਾ ਰੱਖਿਓ ਖਿਆਲ। Good night, bye bye, tata.